ਇੱਕ ਵੀਰ ਦਾ ਮੈਸੇਜ ਆਇਆ, ਉਹਦਾ ਕਹਿਣਾ ਇਹ ਸੀਗਾ ਕਿ ਸਵੇਰੇ ਉੱਠ ਕੇ ਬਾਣੀ ਪੜ੍ਹਨ ਦੇ ਹੋਏ ਜੇ ਆਪਾਂ ਅੰਮ੍ਰਿਤ ਭਾਵ ਇੱਕ ਗਲਾਸ ਦੇ ਵਿੱਚ ਜਲ ਰੱਖ ਦਈਏ ਤੇ ਬਾਣੀ ਪੜ੍ਹਨ ਤੋਂ ਬਾਅਦ ਉਸ ਅੰਮ੍ਰਿਤ ਨੂੰ ਪੀ ਲਈਏ, ਕੀ ਸਾਨੂੰ ਇੱਦਾਂ ਕਰਨਾ ਚਾਹੀਦਾ? ਪਿਆਰਿਓ, ਇਹ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਵੀ ਕਿਤੇ ਨਾ ਕਿਤੇ ਸੰਸਾਰ ਦੇ ਵਿੱਚ ਬਹੁਤ ਜੀਵ ਇਸ ਤਰੀਕੇ ਦੇ ਨਾਲ ਲੱਗ ਜਾਂਦੇ ਨੇ, ਪਰ ਜਦ ਕਿ ਸਤਿਗੁਰਾਂ ਦੀ ਬਾਣੀ ਸਾਡੇ ਮਨ ਨੂੰ ਉਪਦੇਸ਼ ਦੇ ਰਹੀ ਹੈ। ਤੇ ਇਸ ਕਨਸੈਪਟ ਨੂੰ ਆਪਾਂ ਸਮਝੀਏ ਕਿ ਜਿਹੜਾ ਸੰਸਾਰ ਦੇ ਵਿੱਚ ਆਪਾਂ ਇਹ ਕਰਮ ਕਰਦੇ ਹਾਂ, ਕਿ ਸਾਡੇ ਮਨ ਨੂੰ ਇਹਦਾ ਕੋਈ ਬੈਨੀਫਿਟ ਹੁੰਦਾ? ਕਿਉਂਕਿ ਗੁਰਬਾਣੀ ਦੱਸਦੀ ਹੈ, ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਹੁਣ ਸਪੋਜ਼ ਕਰੋ ਕਿ ਚਾਹੇ ਮੈਂ ਹੀ ਹਾਂ, ਜਪਜੀ ਸਾਹਿਬ ਦੀ ਬਾਣੀ ਪੜ੍ਹ ਰਿਹਾ, ਅੱਗੇ ਜਲ ਰੱਖ ਦਿੱਤਾ, ਠੀਕ ਹੈ ਨਾ, ਆਪਾਂ ਆਪਣੇ ਮਨ ਅੰਦਰ ਭਾਵਨਾ ਦਾ ਕੁਛ ਵੀ ਬਣਾ ਸਕਦੇ ਹਾਂ, ਪਰ ਕੀ ਸਾਨੂੰ ਇਹਦਾ ਲਾਭ ਹੋਏਗਾ ਜਾਂ ਹਾਨੀ ਹੋਏਗਾ, ਆਪਾਂ ਨੂੰ ਇਹ ਦੇਖਣਾ ਪਏਗਾ ਪਹਿਲਾਂ ਤਾਂ। ਜਦੋਂ ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਹੇ ਹਾਂ, ਬਾਣੀ ਪੜ੍ਹਦੇ ਹੋਏ ਮਨ ਕਦੇ ਵੈਰ ਦੇ ਵਿਚਾਰ ਲੈਂਦਾ, ਕਦੇ ਵਿਰੋਧ ਦੇ ਵਿਚਾਰ ਲੈਂਦਾ, ਨਫ਼ਰਤ, ਹੰਕਾਰ, ਕਾਮ ਭਾਵਨਾ, ਕਿੰਨਾ ਕੁਝ ਚੱਲਦਾ।
ਬਿਲਕੁਲ।
ਸਰੀਰ ਬਾਣੀ ਪੜ੍ਹ ਰਿਹਾ, ਪਰ ਮਨ ਉੱਥੇ ਕੀ ਹੁੰਦਾ?
ਗੈਰ ਹਾਜ਼ਰ ਹੋ ਗਿਆ ਮਨ ਤਾਂ।
ਔਰ ਇੱਥੇ ਇੱਕ ਚੀਜ਼ ਹੋਰ ਵੀ ਹੈ, ਅੰਮ੍ਰਿਤ ਦਾ ਮਤਲਬ ਕੀ ਹੈ? ਜਿਹੜਾ ਸਾਡਾ ਮਨ ਹੈ ਨਾ, ਇਹ ਜਨਮ ਤੇ ਮਰਨ ਦੇ ਸਰਕਲ 'ਚ ਚੱਲ ਰਿਹਾ, ਪਰ ਜਦੋਂ ਮਨ ਨਾਮ ਦੇ ਨਾਲ ਜੁੜ ਜਾਂਦਾ, ਅੰਮ੍ਰਿਤ ਰੂਪੀ ਨਾਮ ਦੇ ਨਾਲ ਜੁੜ ਜਾਂਦਾ, ਮਨ ਸਦੀਵੀ ਅਮ੍ਰਿਤ ਹੋ ਜਾਂਦਾ। ਅਮ੍ਰਿਤ ਭਾਵ ਜਨਮ ਮਰਨ ਤੋਂ ਉੱਪਰ ਉੱਠ ਜਾਂਦਾ।
ਬਿਲਕੁਲ।
ਹੁਣ ਜਿਹੜਾ ਮਨ ਹੀ ਗੈਰ ਹਾਜ਼ਰ ਸੀ, ਬਾਣੀ ਸਰੀਰ ਪੜ੍ਹ ਰਿਹਾ ਸੀ ਤੇ ਸਰੀਰ ਇਸ ਸੰਸਾਰ ਦੇ ਵਿੱਚੋਂ ਹੀ ਜਲ ਲੈਂਦਾ, ਤੇ ਬਾਣੀ ਜਿਸ ਕਾਰਜ ਨੂੰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਸਾਨੂੰ ਸੁਨੇਹਾ ਦੇ ਰਹੀ ਹੈ, ਉਸ ਉਪਦੇਸ਼ ਨੂੰ ਇਗਨੋਰ ਕਰ ਦਿੰਦਾ, ਕਿਉਂਕਿ ਮਨ ਤਾਂ ਗੈਰ ਹਾਜ਼ਰ ਹੋ ਗਿਆ, ਉਹ ਕਾਰਜ ਨਹੀਂ ਕਰਦਾ।
ਕਿ ਉਹ ਜੋ ਗਿਆਨ ਹੈ ਉਹ ਮਨ ਦੇ ਲਈ ਹੈ, ਮਨ ਦੇ ਪਰਥਾਈ ਹੈ, ਪਰ ਜੇ ਮਨ ਹੀ ਗੈਰ ਹਾਜ਼ਰ ਹੋ ਗਿਆ ਤੇ ਬਾਣੀ ਪੜ੍ਹ ਕੇ ਉਹ ਜਲ ਪੀ ਕੇ ਸੋਚਣਾ ਕਿ ਹੁਣ ਕਾਰਜ ਸਫਲ ਹੋ ਜਾਏਗਾ, ਭਾਵੇਂ ਆਪਾਂ ਸੋਚੇ ਵੀ ਅਰੋਗ ਹੋ ਜਾਏਗਾ ਤਨ ਜਾਂ ਕੋਈ ਕਾਰਜ ਜੋ ਹੋ ਨਹੀਂ ਰਿਹਾ ਸੰਸਾਰਕ, ਉੱਥੇ ਤੱਕ ਹੀ ਸੀਮਿਤ ਰਹਿ ਕੇ ਉਸ ਨੂੰ ਪੂਰਾ ਕਰਨ ਦੇ ਲਈ ਆਪਾਂ ਜਲ ਰੱਖ ਲੈਂਦੇ ਹਾਂ ਸੋਚ ਕੇ। ਪਰ ਗੁਰਬਾਣੀ ਇਹ ਚੀਜ਼ ਨਹੀਂ ਸਮਝਾ ਰਹੀ। ਗੁਰਬਾਣੀ ਤਾਂ ਆਪਾਂ ਨੂੰ ਉਹ ਗਿਆਨ ਦੇ ਰਹੀ ਹੈ ਉਸ ਅੰਮ੍ਰਿਤ ਦਾ ਜੋ ਇੱਥੇ ਹੈ ਹੀ ਨਹੀਂ। ਨੌ ਦੁਆਰਾ ਤੱਕ ਤਾਂ ਉਹ ਅੰਮ੍ਰਿਤ ਸਾਨੂੰ ਮਿਲ ਹੀ ਨਹੀਂ ਸਕਦਾ, ਉਹ ਅੰਮ੍ਰਿਤ ਤਾਂ ਸਾਨੂੰ ਦਸਵੇਂ ਦੁਆਰ ਮਿਲ ਸਕਦਾ। ਗੁਰਬਾਣੀ ਤਾਂ ਸਾਨੂੰ ਸਮਝਾਉਣਾ ਵੀ ਕਰ ਰਹੀ ਹੈ ਕਿ ਅੰਮ੍ਰਿਤ ਰਸ ਸਤਿਗੁਰੂ ਚੁ ਆਇਆ, ਦਸਵੇਂ ਦੁਆਰ ਪ੍ਰਗਟ ਹੋਇਆ ਆਇਆ।
ਦਸਵੇਂ ਦੁਆਰ ਪ੍ਰਗਟ ਹੋਇਆ ਆਇਆ। ਹੁਣ ਪਿਆਰਿਓ, ਜਿਸ ਅੰਮ੍ਰਿਤ ਦੀ ਗੱਲ ਸਤਿਗੁਰਾਂ ਦੀ ਬਾਣੀ ਕਰ ਰਹੀ ਹੈ ਨਾ, ਨਾ ਤਾਂ ਇਹ ਸੰਸਾਰਿਕ ਭਾਂਡੇ ਦੇ ਵਿੱਚ ਪਾਇਆ ਜਾ ਸਕਦਾ, ਕਿਉਂਕਿ ਇਹ ਅੰਮ੍ਰਿਤ ਪ੍ਰਗਟ ਹੁੰਦਾ ਸਾਡੇ ਹਿਰਦੇ ਘਰ ਦੇ ਵਿੱਚ, ਜਿਹੜੇ ਸਾਡੇ ਮਨ ਨੇ ਛਕਣਾ ਹੁੰਦਾ। ਇਸ ਲਈ ਪਿਆਰਿਓ, ਜਿਸ ਕਾਰਜ ਵਾਸਤੇ ਸਤਿਗੁਰਾਂ ਦੀ ਬਾਣੀ ਸਾਜੀ ਗਈ ਹੈ, ਅਸੀਂ ਉਸ ਕਾਰਜ ਨੂੰ ਕਰੀਏ, ਐਵੇਂ ਆਪਣੇ ਅਣਮੁੱਲੇ ਜਨਮ ਨੂੰ ਗਵਾ ਕੇ ਨਾ ਚਲੇ ਜਾਈਏ।